ਜਾ ਕੇ ਕੁਝ ਧਨ ਮਾਤਾ ਜੀ ਦੇ ਅੱਗੇ ਅਰਪਣ ਕਰਕੇ ਮਾਤਾ ਜੀ ਨੂੰ ਮੱਥਾ ਟੇਕਿਆ। ਮਾਤਾ ਜੀ ਉਸ ਵੇਲੇ ਇਕੱਲੇ ਬੈਠੇ ਹੋਏ ਸਨ।
ਸਾਦਰ ਸਿੱਖ ਕੋ ਬਾਤ ਸੁਨਾਈ, ਬਹੁਰ ਉਠਿਓ ਮੱਖਣ ਤਿਸ ਥਾਏ।
ਭਾਈ ਸਾਹਿਬ ਜੀ ਕਹਿੰਦੇ ਨੇ ਮਾਤਾ ਜੀ ਨੇ ਸਿੱਖ ਨੂੰ ਬੜੇ ਸਤਿਕਾਰ ਨਾਲ ਬਚਨ ਸੁਣਾਏ ਕਿ ਮੈਂ ਵੀ ਕੋਲ ਸਾਂ ਜਦੋਂ ਸਤਿਗੁਰਾਂ ਨੇ ਇਹ ਬਚਨ ਕਹੇ ਸੀ ਕਿ ਜੋ ਪ੍ਰਗਟ ਕਰੇਗਾ ਉਹਦਾ ਦਰਗਾਹ 'ਚ ਮੁਖ ਕਾਲਾ ਹੋਵੇ। ਜਦੋਂ ਇਹ ਬਚਨ ਸੁਣੇ, ਬਹੁਰ ਉੱਠਿਓ ਮੱਖਣ ਤਿਸ ਥਾਏ। ਮੱਖਣ ਸ਼ਾਹ ਮਾਤਾ ਨਾਨਕੀ ਜੀ ਕੋਲੋਂ ਉੱਠ ਕੇ ਬਾਹਰ ਆ ਗਿਆ ਜੀ।
ਸਤਿਗੁਰ ਕੋ ਲੰਗਰ ਜਿਸ ਘਰ ਮੈਂ, ਤਹ ਤੇ ਲੈ ਕਾਰਸ ਨਿਜ ਘਰ ਮੈਂ।
ਜਿੱਥੇ ਸਤਿਗੁਰਾਂ ਦੇ ਘਰ 'ਚ ਲੰਗਰ ਪੱਕਦਾ ਸੀ ਨਾ ਗੁਰੂ ਕੇ ਪਿਆਰੇ, ਉੱਥੇ ਗਿਆ। ਜਿਹੜੀ ਲੋਹ ਸੀ ਨਾ, ਜਿਹਦੀ ਤੋਂ ਪ੍ਰਸ਼ਾਦੇ ਪੱਕਦੇ ਸੀ ਜਾਂ ਦੇਗ ਜਿਹਦੇ ਤੇ ਗੁਰੂ ਕੇ ਪਿਆਰ ਵਿੱਚ ਸਬਜ਼ੀ ਦਾਲ ਬਣਾਈ ਜਾਂਦੀ ਸੀ, ਉਹਦੇ ਤੋਂ ਕਾਲਖ ਲਾਹ ਕੇ ਨਾ ਗੁਰੂ ਕੇ ਪਿਆਰੋ ਹੱਥਾਂ ਦੇ ਨਾਲ ਜੀ
ਆਪਣੇ ਮੁਖ ਪਰ ਸਰਬ ਲਗਾਈ, ਗਿਓ ਗੁਰੂ ਕੀ ਸਰਬ ਵਧਾਈ।
ਆਪਣੇ ਮੂੰਹ ਤੇ ਕਾਲਖ ਆਪੇ ਲਾ ਲਈ ਸਾਰੀ, ਲਾ ਕੇ ਹੁਣ ਮੱਖਣ ਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ। ਪਾਤਸ਼ਾਹ ਜੀ ਨੇ ਕਿਹਾ ਸੀ ਵੀ ਜਿਹੜਾ ਸਾਨੂੰ ਪ੍ਰਗਟ ਕਰੇਗਾ ਮੁਖ ਕਾਲਾ ਕਰਾਂਗੇ। ਗਰੀਬ ਨਵਾਜ ਪਾਤਸ਼ਾਹ ਜੀ ਨੇ ਕਿਹਾ, ਕਿਉਂਕਿ ਜਿਹੜੇ ਬਾਕੀ ਮਸੰਦ ਸਨ ਉਹ ਇਹ ਕੰਮ ਕਰਦੇ ਪਏ ਸਨ, ਉਹ ਆਪਣੇ ਆਪਣੇ ਗੁਰੂ ਦੀ ਪ੍ਰਸਿੱਧੀ ਕਰਦੇ ਕਿ ਸਾਡਾ ਗੁਰੂ ਸੱਚਾ, ਸਾਡੇ ਗੁਰੂ ਕੋਲ ਚੱਲੋ, ਸਾਡੇ ਗੁਰੂ ਕੋਲ ਇਹ ਕੁਝ ਹੈ। ਮਹਾਰਾਜ ਨਹੀਂ ਸੀ ਚਾਹੁੰਦੇ ਕਿ ਮੈਂ ਵੀ ਇਸੇ ਤਰ੍ਹਾਂ ਹੀ ਆਪਣੇ ਬੰਦੇ ਲਾਵਾਂ ਤੇ ਲੋਕ ਕਹਿਣਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਇਸ ਤਰ੍ਹਾਂ ਨਾ। ਉਹਨਾਂ ਨੂੰ ਪਤਾ ਕਿ ਆਪੇ ਹੀ ਪ੍ਰਗਟ ਹੋ ਜਾਣਾ। ਫੁੱਲ ਨੂੰ ਵੀ ਕਦੇ ਕਹਿਣ ਦੀ ਲੋੜ ਪਈ ਮੇਰੇ ਕੋਲ ਖੁਸ਼ਬੂ ਹੈ, ਉਹਦੀ ਖੁਸ਼ਬੂ ਆਪੇ ਬਾਹਰ ਨਿਕਲ, ਆਪੇ ਖੁਸ਼ਬੂ ਪ੍ਰਗਟ ਹੋ ਜਾਂਦੀ। ਪਿਆਰਿਓ, ਇਸੇ ਤਰ੍ਹਾਂ ਠੰਡਕ ਤੇ ਚਲੇ ਜਾਓ ਤੇ ਠੰਡਕ ਆਪਣੇ ਆਪ ਹੀ ਬਾਹਰ ਆ ਜਾਂਦੀ। ਗੁਰੂ ਕੇ ਪਿਆਰੇ, ਹਰ ਚੀਜ਼ ਜਿਹੜੀ ਸੂਰਜ ਹੈ ਉਹ ਤੋਂ ਰੋਸ਼ਨੀ ਆਪਣੇ ਆਪ ਹੀ ਬਾਹਰ ਆ ਜਾਂਦੀ ਹੈ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਪ੍ਰਗਟ ਵੀ ਕਰਨਾ ਚਾਹੁੰਦਾ ਸੀ, ਇਸ ਲਈ ਗੁਰੂ ਸਾਹਿਬ ਦਾ ਹੁਕਮ ਵੱਡਾ ਸਿਰੇ ਮੱਥੇ ਮੰਨਿਆ। ਲੰਗਰ ਤੋਂ ਜਾ ਕੇ ਕਾਲਖ ਜਿਹੜੀ ਹੱਥਾਂ ਦੇ ਨਾਲ ਆਪਣੇ ਮੁਖ ਨੂੰ ਲਗਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਗਿਆ ਜੀ।
ਦੁਆਰੇ ਅੰਦਰ ਜਬ ਪ੍ਰਵੇਸ਼ਾਇਓ, ਪਾਤਸ਼ਾਹ ਨੂੰ ਦੇ ਦਰਸਾਇਓ।
ਜਦੋਂ ਦਰਵਾਜ਼ੇ ਤੋਂ ਲੰਘ ਕੇ ਅੰਦਰ ਗਿਆ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਸਨ। ਜਾਂਦਿਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕੀਤੇ ਮੱਖਣ ਸ਼ਾਹ ਨੇ।
ਅੱਜ ਦੂਸਰੀ ਵਾਰ ਜੀ।
ਪੰਚਾਮ੍ਰਿਤ ਵਿੱਚੈ ਕਰਿਓ ਪਗਾਰੇ, ਅਪਰ ਉਪਾਇਨ ਲੀਨ ਸੰਧਾਰੇ।
ਭਾਈ ਸਾਹਿਬ ਕਹਿੰਦੇ ਜਿਹੜਾ ਪੰਚਾਮ੍ਰਿਤ ਸੀ ਉਹ ਸਤਿਗੁਰ ਪਾਤਸ਼ਾਹ ਜੀ ਦੇ ਪਾਸ ਰੱਖਿਆ, ਬਾਕੀ ਜਿਹੜੀਆਂ ਭੇਟਾਵਾਂ ਲਿਆਇਆ ਸੀ ਉਹ ਵੀ ਸਤਿਗੁਰ ਪਾਤਸ਼ਾਹ ਜੀ ਦੇ ਕੋਲ ਰੱਖਣ ਲੱਗਾ ਜੀ।
ਜਾਏ ਨਮੇ ਕੀਨਸ ਗੁਰ ਤਾਈ, ਕਰਿਓ ਧਿਆਵਲ ਕਰ ਅਗਵਾਈ।
ਭਾਈ ਸਾਹਿਬ ਜੀ ਕਹਿੰਦੇ ਨੇ ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ। ਜਿਸ ਵੇਲੇ ਕੜਾਹ ਪ੍ਰਸ਼ਾਦ ਦੀ ਦੇਗ, ਜਿਸ ਵੇਲੇ ਉਹਦੀ ਗੁਰੂ ਕੇ ਪਿਆਰ ਵੱਲ ਭੇਟਾ ਲਿਆਂਦੀ, ਪਾਤਸ਼ਾਹ ਗਰੀਬ ਨਵਾਜ਼ ਜੀ ਦੇ ਅੱਗੇ ਰੱਖੀ, ਉਸ ਤੋਂ ਬਾਅਦ ਸਤਿਗੁਰਾਂ ਨੂੰ ਨਮਸਕਾਰ ਕੀਤੀ ਹੈ ਜੀ।
ਪੁੰਨ ਦਿਨਾਰ ਭੇਟ ਕਰ ਦੀਨਸ, ਪੋਸ਼ਿਸ਼ ਰੁਚਰ ਦਿਖਾਵਨ ਕੀਨਸ।
ਫਿਰ ਉਸ ਤੋਂ ਬਾਅਦ ਉਹ ਜਿਹੜਾ ਦਸਵੰਧ ਸੀ ਨਾ ਜੀ, ਪੰਜ ਸੌ ਮੋਹਰਾਂ, ਉਹ ਮਹਾਰਾਜ ਗਰੀਬ ਨਵਾਜ਼ ਪਾਤਸ਼ਾਹ ਜੀ ਦੇ ਅੱਗੇ ਰੱਖੀਆਂ। ਫਿਰ ਜਿਹੜੀ ਦਰਜੀ ਲਾ ਕੇ ਸਾਰੀ ਰਾਤ ਦੇ ਵਿੱਚ ਪੁਸ਼ਾਕ ਸਵਾਈ ਸੀ, ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁਸ਼ਾਕ ਦਿਖਾਉਣ ਲੱਗਾ ਜੀ।
ਵਿਨੈ ਸਹਿਤ ਗੁਰ ਸੋ ਕਹਿ ਬਾਣੀ, ਹੇ ਧੀਰਨ ਮੈਂ ਧੀਰ ਮਹਾਨੀ।
ਭਾਈ ਸਾਹਿਬ ਜੀ ਕਹਿੰਦੇ ਨੇ ਜਦੋਂ ਸਾਰਾ ਕੁਝ ਰੱਖ ਦਿੱਤਾ ਤੇ ਹੱਥ ਜੋੜ ਕੇ ਮਹਾਰਾਜ ਜੀ ਨੂੰ ਬੇਨਤੀ ਕਰਦਾ ਭਾਈ ਮੱਖਣ ਸ਼ਾਹ ਕੀ, ਹੇ ਧੀਰਨ ਮੈਂ ਧੀਰ ਮਹਾਨੀ, ਹੇ ਧੀਰਜਾਂ ਦੇ ਵਿੱਚ ਮਹਾਨ ਧੀਰਜ ਵਾਲੇ ਸੀ। ਤੁਹਾਨੂੰ ਯਾਦ ਹੋਵੇਗਾ ਛੇਵੇਂ ਪਾਤਸ਼ਾਹ ਜੀ ਨੇ ਮਾਤਾ ਨਾਨਕੀ ਜੀ ਨੂੰ ਬਚਨ ਕਹੇ ਸਨ। ਉਹਨਾਂ ਆਖਿਆ ਸੀ ਮੇਰਾ ਇੰਨਾ ਸਤਿਕਾਰ ਕਿਉਂ ਕਰਦਾ, ਇਹ ਧੀਰਜ ਦਾ ਧੁਰੰਦਰ ਹੋਵੇਗਾ, ਜਿੰਨੀ ਧੀਰਜ ਇਹਦੇ ਕੋਲ ਹੋਵੇਗੀ ਦੁਨੀਆ 'ਚ ਕਿਸੇ ਕੋਲ। ਧੀਰਜ ਦਾ ਧੁਰੰਦਰ, ਧੀਰਜ ਸੁਨਿਆਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਧੀਰਜ, ਤੁਸੀਂ ਉਹਦਾ ਸਾਰਾ ਜੀਵਨ ਪੜ੍ਹ ਕੇ ਕੋ ਧੀਰਜ ਧੀਰਜ ਹੀ ਧੀਰਜ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੰਦਰ। ਪਾਤਸ਼ਾਹ ਜੀ ਨੂੰ ਭਾਈ ਮੱਖਣ ਸ਼ਾਹ ਨੇ ਬਚਨ ਇੱਥੋਂ ਸ਼ੁਰੂ ਕੀਤੇ ਹਨ ਜੀ।
ਅਬ ਕਰੁਣਾ ਕਰ ਪੋਸ਼ਿਸ਼ ਪਾਏ, ਬੈਠੋ ਸਭਾ ਹੋਏ ਪ੍ਰਗਟਾਏ।
ਮਹਾਰਾਜ ਜੀ, ਇਹ ਪੁਸ਼ਾਕ ਤੁਸੀਂ ਆਪ ਤਿਆਰ ਕਰਵਾਈ ਆਪਣੀ, ਇਹ ਪਹਿਨ ਬਾਹਰ ਸਭਾ 'ਚ ਆ ਕੇ ਪ੍ਰਗਟ ਹੋ ਕੇ ਸਾਰੀ ਸੰਗਤ ਦੇ ਵਿੱਚ ਬੈਠਣਾ ਕਰੋ ਜੀ।
ਸਿੱਖਿਅਨ ਕੋ ਕਲਿਆਣ ਵਿਚਾਰੋ, ਸਾਗਰ ਸੰਸੇ ਪਾਰ ਉਤਾਰੋ।
ਮਹਾਰਾਜ ਜੀ ਸਿੱਖਾਂ ਦੀ ਕਲਿਆਣ ਮਨ 'ਚ ਵਿਚਾਰੋ, ਸਿੱਖਾਂ ਨੂੰ ਇਹ ਮਹਾਰਾਜ ਜੀ ਸੰਸੇ ਦੇ ਸਾਗਰ ਚੋਂ ਪਾਰ ਕਰ ਲਓ। ਦਾਤਾ ਆਓ ਬਾਹਰ ਸੰਗਤਾਂ ਦਾ ਆ ਕੇ ਭਲਾ ਕਰੋ, ਉਹਨਾਂ ਦੇ ਦਰਸ਼ਨ ਦਿਦਾਰੇ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਨਿਹਾਲ ਕਰੋ ਜੀ।
ਸਗਰੀ ਸੰਗਤ ਭੂਲੀ ਫਿਰੇ, ਨਹੀਂ ਕਿਸੂ ਪਰ ਨਿਸ਼ਚਾ ਕਰੇ।
ਮਹਾਰਾਜ ਜੀ ਸਾਰੀ ਸੰਗਤ ਭਟਕਦੀ ਪਈ ਹੈ, ਸਭ ਭੁੱਲੀ ਪਈ, ਕਿਸੇ ਨੂੰ ਕਿਸੇ ਤੇ ਨਿਸ਼ਚਾ ਨਹੀਂ ਆ ਰਿਹਾ।
ਜਾਈ ਜਾਂਦੇ ਨੇ ਸਾਰੇ, ਕੋਈ ਕਿਹਦੇ ਕੋਲ ਜਾ ਰਿਹਾ, ਕੋਈ ਕਿਹਦੇ ਕੋਲ ਜਾ ਰਿਹਾ, ਕੋਈ ਦੋ ਕੋਲ ਜਾ ਰਿਹਾ, ਕੋਈ ਚਾਰ, ਕੋਈ ਕੋਈ ਦਸ, ਕੋਈ ਵੀਹ, ਕੋਈ ਸ਼ਾਇਦ ਕੋਈ ਸੱਚਾ ਨਜ਼ਰ ਆ ਜਾਏ। ਪਰ ਮਹਾਰਾਜ ਬਾਣੀ ਕਹਿੰਦੇ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰੂ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਈਐ। ਜਿਸ ਮਿਲਿਆ ਮਨ ਹੋਏ ਆਨੰਦ, ਜਿਹਨੂੰ ਮਿਲ ਕੇ ਆਨੰਦ ਆ ਜਾਏ, ਤੇ ਜੇ ਆਨੰਦ ਹੀ ਨਾ ਆਵੇ ਫਿਰ ਉਹਨੂੰ ਪਤਾ ਲੱਗ ਹੀ ਜਾਂਦਾ ਵੀ ਇਹ ਕੱਚਾ। ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਈਐ। ਬੰਧਨ ਤੋੜ ਬੁਲਾਵੇ ਰਾਮ, ਮਨ ਮੇ ਲਾਗੇ ਸਾਚ ਧਿਆਨ, ਮਿਟੇ ਕਲੇਸ਼ ਸੁਖੀ ਹੋਏ ਰਹੀਏ, ਐਸਾ ਦਾਤਾ ਸਤਿਗੁਰ ਕਹੀਐ। ਦਾਤਾ ਜਿਹੜੇ ਚ ਇਹ ਗੁਣ ਹੋਣ, ਜਦੋਂ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਜਦੋਂ ਗੁਰੂ ਨੂੰ ਸਾਹਮਣੇ ਦੇਖਾਂ ਤੇ ਤਨ ਤੇ ਮਨ ਨਿਹਾਲ ਹੋ ਜਾਂਦਾ। ਤਾਂ ਪਾਤਸ਼ਾਹ ਜੀ ਨੂੰ ਕਹਿੰਦਾ ਗਰੀਬ ਨੂੰ, ਇਹ ਸਾਰੀ ਸੰਗਤ ਭੁੱਲੀ ਗਈ, ਕੋਈ ਕਿੱਥੇ ਜਾਈ ਜਾਂਦਾ ਦਾਤਾ, ਕੋਈ ਕਿੱਥੇ ਜਾਂਦਾ ਪਿਆ, ਕਿਸੇ ਤੇ ਕਿਸੇ ਨੂੰ ਨਿਸ਼ਚਾ ਨਹੀਂ ਆਉਂਦਾ ਪਿਆ ਜੀ।
ਮਹਿਮਾ ਤੁਮ ਨ ਸਕੇ ਪਛਾਨ, ਛਪੇ ਆਪ ਹੋ ਹੇ ਗੁਣ ਖਾਨ।
ਮਹਾਰਾਜ ਜੀ ਕੋਈ ਤੁਹਾਡੀ ਮਹਿਮਾ ਨੂੰ ਨਹੀਂ ਪਛਾਣ ਸਕਿਆ, ਤੁਸੀਂ ਛੁਪ ਕੇ ਬੈਠੇ ਹੋਏ ਹੋ, ਇਸ ਲਈ ਤੁਹਾਡੀ ਮਹਿਮਾ ਨੂੰ ਕੋਈ ਪਛਾਣ ਨਹੀਂ ਸਕਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਪੂਰੇ ਸਤਿਗੁਰੂ। ਇਹਨੂੰ ਕਿਉਂ ਨਿਸ਼ਚਾ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਹਨੂੰ ਜਹਾਜ਼ ਵਾਲੀ ਬਾਤ ਸੁਣਾ ਦਿੰਦੀ ਹੈ। ਕਹਿਣ ਲੱਗੇ ਜਦੋਂ ਜਹਾਜ਼ ਡੁੱਬਦਾ ਪਿਆ ਸੀ ਉਦੋਂ ਤੇ ਮਨ 'ਚ ਸੰਕਲਪ ਲਿਆਂਦਾ ਸੀ ਕਿ ਜਿੰਨੀ ਕਮਾਈ ਹੋਵੇਗੀ ਨਾ ਇਸ ਜਹਾਜ਼ ਦੀ ਸਮੱਗਰੀ ਤੋਂ, ਉਹਦਾ ਦਸਵੰਧ ਪਾਤਸ਼ਾਹ ਜੀ ਨੂੰ ਅਰਪਣ ਕਰ। ਤੇ ਹੁਣ ਦੋ ਮੋਹਰਾਂ ਰੱਖਦਾ ਪਿਆ। ਦੋਨੋਂ ਗੱਲਾਂ ਜਦੋਂ ਮਹਾਰਾਜ ਨੇ ਕਹੀਆਂ ਪੂਰਾ ਵਿਸ਼ਵਾਸ ਆ ਗਿਆ ਵੀ ਇਹ ਉਹੀ ਸਤਿਗੁਰ, ਕਿਤੇ ਹੋਰ ਕਿਹਨੂੰ ਪਤਾ, ਕਿਸੇ ਨੂੰ ਬਾਬੇ ਬਕਾਲੇ ਵਿੱਚ ਇਹ ਬਾਤ ਪਤਾ ਹੀ ਨਹੀਂ ਗੁਰੂ ਕੇ ਪਿਆਰ, ਤਾਂ ਨਿਸ਼ਚਾ ਕਿੱਥੋਂ ਆਵੇ, ਵਿਸ਼ਵਾਸ ਕਿੱਥੋਂ ਆਵੇ ਜੀ।
ਸਭ ਸੰਗਤ ਕੋ ਦਰਸ਼ਨ ਦੀਜੇ, ਆਪਣੋ ਆਪ ਜਨਾਵਨ ਕੀਜੇ।
ਮਹਾਰਾਜ ਜੀ ਸਾਰੀ ਸੰਗਤ ਨੂੰ ਦਰਸ਼ਨ ਦਿਓ, ਆਪਣਾ ਆਪ ਜਨਾਓ ਕਿ ਤੁਸੀਂ ਨੌਵੇਂ ਪਾਤਸ਼ਾਹ ਹੋ, ਤੁਸੀਂ ਗੁਰੂ ਨਾਨਕ ਦੀ ਜੋਤ ਦੇ ਮਾਲਕ ਹੋ। ਮਹਾਰਾਜ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜਨਾਓ ਆਪਣਾ ਭਲਾ ਹੋਵੇ ਸਾਰੀ ਸੰਗਤ ਦਾ ਗਰੀਬ ਨਵਾਜ਼ ਪਾਤਸ਼ਾਹ ਜੀ।
ਮੱਖਣ ਦਿਕ ਮੁਖ ਗੁਰੂ ਉਚਰਿਓ, ਪ੍ਰਗਟ ਕਰਨ ਤੇ ਨਹਿ ਤੂੰ ਹਟਰਿਓ।
ਤੇ ਮਹਾਰਾਜ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਕੀ ਬਚਨ ਕਹੇ? ਪਾਤਸ਼ਾਹ ਜੀ ਮੱਖਣ ਸ਼ਾਹ ਨੂੰ ਕਹਿਣ ਲੱਗੇ, ਪ੍ਰਗਟ ਕਰਨ ਤੇ ਨਹਿ ਤੂੰ ਟਰਿਓ, ਤੂੰ ਪ੍ਰਗਟ ਕਰਨ ਤੋਂ ਫਿਰ ਟਰਿਆ ਨਹੀਂ।
ਟਲਿਆ ਨਹੀਂ ਕਹਿੰਦੇ। ਮੈਂ ਕਿਹਾ ਵੀ ਸੀ ਵੀ ਨਹੀਂ ਪ੍ਰਗਟ ਕਰਨਾ, ਤੇ ਤੂੰ ਪ੍ਰਗਟ ਕਰਨ ਤੋਂ ਟਲਿਆ ਨਹੀਂ ਜੀ।
ਕਰਿਓ ਅਕਰਨ ਅਪਨ ਮੁਖ ਕਾਰਾ, ਲੋਕਨ ਲੱਜਾ ਸਕਲ ਨਿਵਾਰਾ।
ਪਰ ਸਾਹਿਬ ਕਹਿਣ ਲੱਗੇ ਤੂੰ ਆਪਣਾ ਮੂੰਹ ਆਪੇ ਹੀ ਕਾਲਾ ਕਰ ਲਿਆ, ਤੂੰ ਲੋਕਾਂ ਦੀ ਲਾਜ ਛੱਡ ਦਿੱਤੀ। ਬੜਾ ਪਿਆਰਾ ਬਚਨ, ਲੋਕਣ ਲੱਜਾ ਸਗਲ ਨਿਵਾਰਾ। ਤੂੰ ਲੋਕਾਂ ਦੀ ਲਾਜ ਛੱਡ ਦਿੱਤੀ ਕਿ ਲੋਕੀ ਕੀ ਕਹਿਣਗੇ, ਵੇਖੋ ਮੱਖਣ ਸ਼ਾਹ ਨੇ ਆਪਣਾ ਮੂੰਹ ਕਾਲਾ ਕਰ ਲਿਆ। ਸੁਣ ਸਖੀਏ ਪ੍ਰਭ ਮਿਲਨ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੁਕਾਨੀ। ਆ ਸਖੀਏ ਦੱਸਾਂ ਤੈਨੂੰ ਕਿੱਦਾਂ ਪਰਮਾਤਮਾ ਮਿਲਦਾ ਹੈ। ਆਪਣਾ ਮਨ ਤੇ ਤਨ ਨੂੰ ਅਰਪਣ ਕਰਕੇ ਲੋਕਾਂ ਦੀ ਲਾਜ ਛੱਡ ਦੇ, ਛੱਡ ਦੇ। ਜਿਵੇਂ ਭਾਈ ਜੇਠਾ ਜੀ ਜਵਾਈ ਬਣ ਕੇ ਵੀ ਟੋਕਰੀਆਂ ਢੋਂਦੇ ਢੋਂਦੇ ਨੇ, ਕੋਈ ਸ਼ਰਮ ਨਹੀਂ ਕਿ ਲੋਕੀ ਕੀ ਕਹਿਣਗੇ। ਵੇਖੋ ਸਹੁਰਿਆਂ ਦੇ ਘਰ ਦੇ ਵਿੱਚ ਜਵਾਈ ਬਣ ਕੇ ਵੀ ਟੋਕਰੀਆਂ ਢੋਈ ਜਾਂਦਾ ਮਿੱਟੀ। ਇਹਨੂੰ ਕਹਿੰਦੇ ਲੋਕ ਲਾਜ ਛੱਡੇ। ਅੱਜ ਲੋਕ ਲਾਜ ਪਿੱਛੇ ਕਈ ਅੰਮ੍ਰਿਤ ਨਹੀਂ ਛਕਦੇ, ਕੋਈ ਸਿੱਖ ਨਹੀਂ ਬਣਦਾ। ਕਹਿੰਦੇ ਸਾਡੇ ਰਿਸ਼ਤੇਦਾਰ ਕੀ ਕਹਿਣਗੇ, ਲੋਕੀ ਕੀ ਕਹਿਣਗੇ, ਵਾਹ ਗਾਤਰਾ ਪਾ ਲਿਆ। ਕੋਈ ਕਹਿਣਗੇ ਸਾਡੇ ਨਿਹੰਗ ਬਣ ਗਏ, ਉਹ ਕੀ ਹੋ ਗਿਆ ਤੈਨੂੰ, ਚੰਗੀ ਭਲੀ ਤੂੰ ਸ਼ਰਾਬਾਂ ਪੀਂਦਾ ਸੀ, ਸਾਡੇ ਨਾਲ ਤੂੰ ਕਿਹੜੇ ਪਾਸੇ ਲੱਗ ਗਿਆ। ਤੂੰ ਲੋਕ ਲਾਜ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਤੂੰ ਆਪਣਾ ਮੁਖ ਕਾਲਾ ਕਰ ਲਿਆ, ਤੂੰ ਲੋਕਾਂ ਦੀ ਲਾਜ ਛੱਡ ਦਿੱਤੀ ਜੀ।
ਗੁਰੂ ਬਾਗ ਕੋ ਭਾਰੀ ਭਾਰ, ਮੁਖ ਕਾਰੋ ਕਰ ਲੀਨ ਉਤਾਰ।
ਮਹਾਰਾਜ ਜੀ ਕਹਿੰਦੇ ਗੁਰੂ ਦੇ ਬਾਤ ਦਾ ਭਾਰੀ ਭਾਰ ਤੂੰ ਮੂੰਹ ਕਾਲਾ ਕਰਕੇ ਲਾਹ ਲਿਆ। ਕਿੱਡਾ ਪਿਆਰਾ ਬਚਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਗੁਰੂ ਬਾਤ ਕੋ ਭਾਰੀ ਭਾਰ, ਕਿਉਂਕਿ ਗੁਰੂ ਦੇ ਬਚਨ ਭਾਰੇ ਹੁੰਦੇ ਤੇ ਜਿਹੜਾ ਬਚਨ ਗੁਰੂ ਦੇ ਕਮਾਲ ਵੇ ਉਹਨੇ ਭਾਰ ਲਾਹ ਲਿਆ। ਇਹਨੇ ਆਪਣਾ ਮੁਖ ਮੂੰਹ ਕਾਲਾ ਕਰਕੇ ਗੁਰੂ ਦੇ ਬਚਨਾਂ ਦਾ ਭਾਰ ਲਾਹ ਲਿਆ ਕਿ ਮਹਾਰਾਜ ਦਰਗਾਹ ਚ ਮੂੰਹ ਕਾਲਾ ਹੋ, ਮੈਂ ਸੱਚੇ ਪਾਤਸ਼ਾਹ ਇੱਥੇ ਹੀ ਮੂੰਹ ਕਾਲਾ ਕਰ ਲਿਆ ਜੀ।
ਗੁਰਤਾ ਪੋਟ ਉਠਾਵਨ ਪੀਨ, ਸੋ ਹਮਰੇ ਮੈਂ ਅਰਪਨ ਕੀਨ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਗੁਰਤਾ ਦੀ ਗੱਦੀ ਇਹ ਉਠਾਉਣ ਵਾਸਤੇ ਤੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਨੂੰ ਬਚਨ ਕਹਿ ਦਿੰਦਾ, ਤੂੰ ਸਾਨੂੰ ਇਹ ਕਹਿ ਰਿਹਾ ਵੀ ਗੁਰੂ ਦੀ ਭਾਰੀ ਜਿਹੜੀ ਗੁਰਤਾ ਦੀ ਗੱਦੀ ਏ, ਇਹ ਪੰਡ ਜਿਹੜੀ ਏ, ਇਹ ਅਸੀਂ ਉਠਾਣੀ ਕਰੀਏ। ਹੁਣ ਦੱਸਿਓ ਦੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣੋ, ਇੱਥੋਂ ਤੱਕ ਤੇ ਬਚਨ ਸਭ ਠੀਕ ਵੀ ਤੂੰ ਮੂੰਹ ਕਾਲਾ ਕਰ ਲਿਆ, ਤੂੰ ਸਾਨੂੰ ਪ੍ਰਗਟ ਕਰਨਾ ਚਾਹੁੰਦਾ। ਹੁਣ ਅੱਗੋਂ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮੱਖਣ ਸ਼ਾਹ ਨੂੰ ਕੀ ਬਚਨ ਕਹਿ ਰਹੇ ਜੀ।
ਸ੍ਰੀ ਨਾਨਕ ਕੀ ਗਾਦੀ ਇਹ, ਚਾਰੋਂ ਦਿਸ਼ਾ ਨਮਤ ਦਿਸ ਆਏ।
ਮਹਾਰਾਜ ਕਹਿੰਦੇ ਜਿਹੜੀ ਗੁਰੂ ਨਾਨਕ ਦੀ ਗੱਦੀ ਹੈ ਨਾ, ਚਾਰਾਂ ਦਿਸ਼ਾਵਾਂ ਤੋਂ ਦੁਨੀਆ ਇਹਨੂੰ ਆ ਕੇ ਨਮਸਕਾਰ ਕਰਦੀ ਹੈ।
ਚਾਰੇ ਦਿਸ਼ਾਵਾਂ ਤੋਂ ਦੁਨੀਆ ਜਿਹੜੀ ਲੋਕ ਹੈ ਉਹ ਧੰਨ ਸੱਚੇ ਪਾਤਸ਼ਾਹ ਗੁਰੂ ਨਾਨਕ ਜੀ ਦੀ ਗੱਦੀ ਦੇ ਅੱਗੇ ਸ਼ੀਸ਼ ਨਿਵਾਉਂਦੇ ਹਨ।
ਸਿੰਧ ਮੇਖਲਾ ਅਵਨੀ ਜਿਤੀ, ਸਤਿਗੁਰ ਮਹਿਮਾ ਜਾਣੇ ਤਿਤੀ।
ਜਿੰਨੀ ਮਹਾਰਾਜ ਕਹਿਣ ਲੱਗੇ ਸਮੁੰਦਰ ਨੇ ਜਗਤ ਦੇ ਵਿੱਚ, ਜਿੰਨੀ ਧਰਤੀ ਹੈ, ਜਿੰਨੀ ਲੁਕਾਈ ਦੁਨੀਆ ਦੇ ਵਿੱਚ ਰਹਿੰਦੀ ਹੈ, ਸਭ ਨੂੰ ਗੁਰੂ ਨਾਨਕ ਸਾਹਿਬ ਦੀ ਮਹਿਮਾ ਪਤਾ, ਸਭ ਗੁਰੂ ਨਾਨਕ ਸਾਹਿਬ ਦੀ ਮਹਿਮਾ ਜਾਣਦੇ। ਸਤਿਗੁਰ ਮਹਿਮਾ ਜਾਣੇ ਤਿਤੀ, ਇਹ ਸਾਰੇ ਸਤਿਗੁਰ ਦੀ ਮਹਿਮਾ ਨੂੰ ਜਾਣਦੇ ਹਨ ਜੀ।
ਮੇਰੂ ਆਦਿਕ ਜਿਤਿਕ ਪਹਾਰਾ, ਜਹਾਂ ਕਹਾਂ ਸਿੱਖੀ ਵਿਸਤਾਰਾ।
ਮਹਾਰਾਜ ਦੇ ਸੁਮੇਰ ਪਰਬਤ ਤੱਕ ਜਿੱਥੇ ਜਿੱਥੇ ਤੱਕ ਗੁਰੂ ਨਾਨਕ ਸਾਹਿਬ ਦੀ ਸਿੱਖੀ ਫੈਲੀ ਹੋਈ ਜੀ।
ਸਤਿਗੁਰ ਬਿਖੇ ਦੀਪ ਹੈ ਦੇਈ, ਸਤਿਗੁਰ ਕਰਕੇ ਪੂਜਕ ਤੇਈ।
ਮਹਾਰਾਜ ਦੇ ਸਾਗਰ ਦੇ ਵਿੱਚ ਜਿਹੜੇ ਟਾਪੂ ਬਣੇ ਹੋਏ ਨੇ, ਉੱਥੋਂ ਤੱਕ ਵੀ ਗੁਰੂ ਨਾਨਕ ਦੀ ਸਿੱਖੀ ਇਹ ਸਤਿਗੁਰ ਘਰ ਕੇ ਪੂਜਕ ਤੇਈ, ਉਹ ਸਤਿਗੁਰ ਦੇ ਘਰ ਨੂੰ ਪੂਜਣ ਵਾਲੇ। ਤੁਹਾਨੂੰ ਪਤਾ ਹੋਵੇਗਾ ਗੁਰੂ ਨਾਨਕ ਸਾਹਿਬ ਜੀ ਨੇ ਕੋਈ ਜਗ੍ਹਾ ਛੱਡੀ ਨਹੀਂ ਜਿੱਥੇ ਮੇਰੇ ਪਾਤਸ਼ਾਹ ਜੀ ਨੇ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ। ਮੇਰੇ ਦਾਤੇ ਨੇ ਕੋਈ ਜਗ੍ਹਾ ਛੱਡੀ ਕੋਈ ਨਹੀਂ ਜਿੱਥੇ ਦਾਤਾ ਨਹੀਂ ਪਹੁੰਚਿਆ। ਸਮੁੰਦਰਾਂ 'ਚ ਪਹੁੰਚੇ, ਦਤਾਰ ਬਾਹਰਲੇ ਮੁਲਕਾਂ ਦੇ ਵਿੱਚ ਪਹੁੰਚੇ। ਉਹ ਸਾਰਾ ਕੁਝ ਗੁਰੂ ਤੇਗ ਬਹਾਦਰ ਸਾਹਿਬ ਮੱਖਣ ਸ਼ਾਹ ਨੂੰ ਦੱਸਦੇ ਪਏ ਇਹ ਗੁਰੂ ਨਾਨਕ ਦੇ ਘਰ ਦੀ ਗੱਦੀ ਦੀ ਪੰਡ ਬਹੁਤ ਭਾਰੀ ਹੈ ਜੀ।
ਜਿਤਕ ਜੀਵ ਨਵ ਖੰਡਨ ਮਾਹੀ, ਅਰਪੇ ਭੇਟ ਗੁਰੂ ਪਗ ਪਾਈ।
ਨੌ ਖੰਡਾਂ ਦੇ ਵਿੱਚ ਜਿੰਨੇ ਜੀਵ ਰਹਿੰਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਜਿਤਕ ਜੀਵ ਨਵ ਖੰਡਨ ਮਾਹੀ ਅਰਪੇ ਭੇਟ ਗੁਰੂ ਪਗ ਪਾਈ। ਉਹ ਸਾਰੇ ਗੁਰੂ ਦੇ ਚਰਨਾਂ ਦੀ ਭੇਟ ਅਰਪਣ ਕਰਦੇ। ਸੁਣਿਆ ਕਿੰਨੀ ਦੁਨੀਆ ਦੱਸੀ, ਸਾਰੀ ਲੁਕਾਈ ਜਿਹੜੀ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੂਜਦੀ ਹੈ। ਗੁਰੂ ਨਾਨਕ ਦੀ ਜੋਤ ਨੂੰ ਉਹਨਾਂ ਅੱਗੇ ਭੇਟਾਵਾਂ ਅਰਪਣ ਕਰਦੀ, ਉਹਨਾਂ ਅੱਗੇ ਅਰਦਾਸਾਂ ਕਰਦੀ, ਉਹਨਾਂ ਅੱਗੇ ਜੋਤੜੀ ਕਰਦੀ। ਭਾਵ ਜਿਹੜਾ ਗੁਰੂ ਨਾਨਕ ਦੀ ਗੱਦੀ ਤੇ ਬੈਠਦਾ ਹੈ ਨਾ, ਉਹਨੂੰ ਨੌ ਖੰਡਾਂ ਵਿੱਚ ਇੱਕ ਇੱਕ ਦਾ ਧਿਆਨ ਰੱਖਣਾ ਪੈਂਦਾ ਹੈ। ਕੋਈ ਛੋਟੀ ਮੋਟੀ ਗੱਦੀ ਨਹੀਂ ਹੈ, ਇਹ ਪੰਡ ਬਹੁਤ ਭਾਰੀ ਹੈ ਜਿਹੜੀ ਮੱਖਣ ਸ਼ਾਹ ਤੂੰ ਪ੍ਰਗਟ ਕਰਦਾ ਪਿਆ ਨਾ, ਤੇ ਤੁਸੀਂ ਬਾਹਰ ਆਓ, ਬਾਹਰ ਆ ਕੇ ਸੰਗਤਾਂ ਦੇ ਵਿਚਰੋ, ਆ ਕੇ ਦਰਸ਼ਨ ਦਿਓ, ਨਿਹਾਲ ਕਰੋ। ਦਾਤਾ ਕਹਿਣ ਲੱਗੇ ਸੁਣ ਇਹ ਪੰਡ ਕਿਤਨੀ ਭਾਰੀ ਹੈ ਜੀ।
ਹੋਣ ਸਹਾਇਕ ਸਭਨ ਕੇ, ਜਾਂ ਤੇ ਪੋਟ ਪੀਣ ਤੂੰ ਗੇ।
ਤੂੰ ਦੱਸ ਮੱਖਣ ਸ਼ਾਹ, ਇਹ ਜਿੰਨਾ ਜਿੰਨਾ ਦਾ ਮੈਂ ਜ਼ਿਕਰ ਕੀਤਾ, ਨੌ ਖੰਡਾਂ ਵਿੱਚ, ਸਾਗਰਾਂ 'ਚ, ਟਾਪੂਆਂ ਦੇ ਵਿੱਚ, ਧਰਤੀ ਸਮੁੰਦਰ ਜਿੱਥੋਂ ਤੱਕ ਹਨ ਉੱਥੋਂ ਤੱਕ ਦੁਨੀਆ ਗੁਰੂ ਨਾਨਕ ਦੇ ਚਰਨਾਂ ਨਾਲ ਜੁੜੀ ਹੋਈ। ਇਹਨਾਂ ਸਾਰਿਆਂ ਨਾਲ ਕੌਣ ਸਹਾਇਕ ਹੁੰਦਾ ਹੈ? ਗੁਰੂ ਨਾਨਕ ਸਾਹਿਬ।
ਫਿਰ ਤੂੰ ਅੰਦਾਜ਼ਾ ਲਾ, ਮਹਾਰਾਜ ਜੀ ਕਹਿੰਦੇ ਜਿਹੜੀ ਪੰਡ ਕਿੱਡੀ ਕੁ ਭਾਰੀ ਹੋਵੇਗੀ ਗੁਰੂ ਨਾਨਕ ਸਾਹਿਬ ਦੀ ਗੱਦੀ ਦੀ। ਤੁਸੀਂ ਇੱਕ ਗੱਲ ਸੋਚੋ, ਸਾਡੇ ਵਰਗੇ ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੋਜ਼ ਅਰਦਾਸਾਂ ਕਰਦੇ ਹੋਣੇ, ਇੱਛਾਵਾਂ ਰੱਖਦੇ, ਕਾਮਨਾ ਰੱਖਦੇ, ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀਆਂ ਕਰਦੇ, ਮਹਾਰਾਜ ਸਾਡਾ ਆਹ ਕਾਰਜ ਕਰਦੇ, ਇਹ ਕਾਰਜ ਕਰਦੇ, ਦਾਤਾ ਇਹ ਕਾਰਜ ਕਰ, ਪਤਾ ਨਹੀਂ ਕਿੰਨੇ ਕਿੰਨੇ ਆਪਾਂ ਬਾਤਾਂ ਕਹਿੰਦੇ। ਤੇ ਕੋਈ ਮੈਂ ਹੀ ਥੋੜ੍ਹਾ ਲੱਗਾ ਕਿ ਮੈਂ ਕਹਾਂ ਮੈਂ ਕੀਤੀ, ਮੈਂ ਕੋਈ ਅਰਦਾਸ ਕਰਦਾ ਪਿਆ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ। ਮੇਰੇ ਕੋਲ ਤਿੰਨ ਸਾਢੇ ਤਿੰਨ ਦਾ ਵਕਤ, ਹੁਣ ਮੈਂ ਸਤਿਗੁਰਾਂ ਕੋਲ ਬੈਠਾ ਹੋਇਆ ਮਹਾਰਾਜ, ਮੈਂ ਕਿਹਾ ਮਹਾਰਾਜ ਇਹ ਅਰਦਾਸ ਪੂਰੀ ਕਰ ਦਿਓ। ਹੈਰਾਨਗੀ ਦੀ ਬਾਤ, ਸਾਢੇ ਚਾਰ ਪੌਣੇ ਪੰਜ ਵਜੇ ਮੈਨੂੰ ਫੋਨ ਆ ਗਿਆ, ਕੋਈ ਬਾਤ ਸੀ, ਕਾਰਜ ਸੀ, ਮਹਾਰਾਜ ਨੇ ਪੂਰੀ ਵੀ ਕਰ ਦਿੱਤੀ। ਇੰਨਾ ਚਿਰ ਲੱਗਾ। ਮੈਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਬੈਠਾ ਹੋਇਆ ਸੀ, ਸੋ ਇੱਕ ਬੰਦਾ ਥੋੜਾ ਲੱਗਾ, ਪਤਾ ਨਹੀਂ ਕਿੰਨੀ ਲੁਕਾਈ ਦੁਨੀਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਕਰਦੀ ਵੀ, ਜੋਤੀਆਂ ਬੇਨਤੀਆਂ ਕਰਦੀ ਵੀ ਦਾਤੇ ਦੇ, ਤੇ ਦਾਤਾ ਉਹਨਾਂ ਦੀਆਂ ਬੇਨਤੀਆਂ। ਇਹ ਕਿੰਨੀ ਭਾਰੀ ਪੰਡ ਹੈ। ਮੈਂ ਤੇ ਕਈ ਵਾਰੀ ਕਹਿੰਦਾ ਨੂੰ ਕਾਗਜ਼ ਨਾ ਸਮਝਿਆ ਕਰੋ, ਇਹ ਸ਼ਾਹੀ ਨਾ ਸਮਝਿਓ, ਇਹ ਅੱਖਰ ਨਾ ਸਮਝਿਓ ਪਿਆਰਿਓ, ਗਲਤੀ ਕਰ ਜਾਓਗੇ। ਅੱਤ ਦਾ ਅਦਬ ਕਰਿਓ, ਅੱਤ ਦਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਿਓ, ਰੱਜ ਕੇ ਜਿੰਨਾ ਕਰ ਸਕਦੇ ਹੋ ਉਨਾ ਹੀ ਥੋੜ੍ਹਾ। ਮੈਂ ਇਹ, ਇਹ ਲਫ਼ਜ਼ ਬੋਲਦਾ, ਜਿੰਨਾ ਕਰੋਗੇ ਉਤਨਾ ਹੀ ਥੋੜ੍ਹਾ, ਉਤਨਾ ਹੀ ਥੋੜ੍ਹਾ। ਬਾਬਾ ਜਰਨੈਲ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਸਿੱਖਣਾ ਨਾ, ਮੰਜੀ ਸਾਹਿਬ ਤੋਂ ਵੀ ਕਹਿੰਦੇ ਹੁੰਦੇ ਸੀ, ਉਹਨਾਂ ਮਹਿਤੇ ਤੋਂ ਵੀ ਕਹਿਣਾ, ਉਹਨਾਂ ਕਹਿਣਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਸਿੱਖਣਾ ਤੇ ਨਾਨਕਸਰ ਜਾਇਆ, ਨਾਨਕਸਰ ਵਾਲਿਆਂ ਕੋਲੋਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਸਿੱਖ ਕੇ। ਤੇ ਆਪਾਂ ਭੰਡਦੇ ਰਹਿੰਦੇ ਨਾ, ਫਲਾਣੇ ਨੂੰ ਕਿਹੜੀ ਜਗ੍ਹਾ ਤੋਂ ਭੰਡ ਦਿੱਤਾ, ਉਹਨੂੰ ਕਿਹੜੇ ਭੰਡ ਦਿੱਤਾ। ਬੜੇ ਲੋਕੋ ਜਾ ਕੇ ਦੇਖੋ ਤੇ ਸਹੀ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਦਬ ਸਤਿਕਾਰ ਜਿੰਨਾ ਕੋ ਕਰਦੇ, ਪੁੱਛ ਕੇ ਦੇਖੋ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਕੀ ਹੈ। ਬਾਬਾ ਨੰਦ ਸਿੰਘ ਨੂੰ ਪੁੱਛੋ, ਜਿਹੜੇ ਗੁਰੂ ਗ੍ਰੰਥ ਸਾਹਿਬ ਕੀ ਜਾਣਦੇ ਸੀ, ਕੀ ਹੈ ਗੁਰੂ ਗ੍ਰੰਥ ਸਾਹਿਬ। ਉਹ ਆਪ ਸਿੱਧੇ ਕਹਿੰਦੇ ਸੀ, ਉਹਨਾਂ ਦੀ ਕਿਤਾਬ 'ਚ ਲਿਖਿਆ ਹੋਇਆ। ਉਹ ਕਹਿੰਦੇ ਮੇਰੇ ਕੋਲ ਆ ਕੇ ਬੇਨਤੀ ਕਰਾਂਦੇ, ਮੈਂ ਵੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਕਹਿਣਾ ਤੂੰ ਸਿੱਧਾ ਹੀ ਕਹਿ ਲੈ, ਤੇਰੀ ਕਿਉਂ ਨਹੀਂ ਸੁਣਨਗੇ, ਮੇਰੀ ਸੁਣਦੇ, ਤੇਰੀ ਕਿਉਂ ਨਹੀਂ ਸੁਣਨਗੇ, ਉਹਦੇ ਆਰੀ ਕਦੀ ਸੁਣਦੇ। ਬੜੀ ਭਾਰੀ ਪੰਡ ਹੈ ਗੁਰੂ ਨਾਨਕ ਸਾਹਿਬ ਦੀ ਜੋਤ ਦੀ, ਬਹੁਤ ਵੱਡੀ ਪੰਡ ਹੈ। ਬਾਕੀ ਤੇ ਕੱਚੇ ਗੁਰੂ ਬੈਠੇ ਜਿੰਨੇ ਬੈਠੇ ਸੰਸਾਰ, ਇੱਕ ਪੰਡਾ ਭਾਰੀਆਂ ਨਹੀਂ ਹੈ, ਫਲਾਣੇ ਨੂੰ ਬਿਠਾਤਾ, ਫਲਾਣੇ ਨੂੰ ਗੱਦੀ ਤੇ ਬਿਠਾਤਾ, ਫਲਾਣੇ ਨੂੰ ਬਿਠਾਤਾ, ਮੇਰੇ ਪਿੱਛੋਂ ਜੀ ਇਹ ਬੈਠੇਗਾ, ਮੇਰੇ ਪਿੱਛੋਂ ਇਹ ਬੈਠੇਗਾ। ਉਹ ਪਹਿਲੇ ਅਨਾਉਂਸਮੈਂਟ ਕਰ ਦਿੱਤੇ ਨੇ, ਲੈਣੀ ਨਾ ਦੇਣੀ ਉਹਨੂੰ, ਉਹ ਪਿੱਛੇ ਬੈਠੇਗਾ ਜੀ, ਇਹ ਪਿੱਛੋਂ ਸਾਰੀ ਜਾਇਦਾਦ ਦਾ ਮਾਲਕ ਹੋਏਗਾ, ਪਿੱਛੋਂ ਡੇਰੇ ਦਾ ਮਾਲਕ। ਇੱਥੇ ਤੇ ਬਾਬਾ ਸ਼੍ਰੀ ਚੰਦ ਨੂੰ ਨਹੀਂ ਬਿਠਾਇਆ ਉਹਨਾਂ ਨੇ, ਬਾਬਾ ਲక్ష్ਮੀ ਦਾਸ ਨੂੰ ਨਹੀਂ ਬਿਠਾਇਆ, ਉਹਨਾਂ ਬਿਠਾਇਆ ਲਹਿਣੇ ਨੂੰ ਬਿਠਾਇਆ, ਲਹਿਣਿਆ ਪਰ ਜੋਤ ਰੱਖਣ ਦੀ ਜਗ੍ਹਾ ਚਾਹੀਦੀ ਸੀ, ਮਿਲ ਗਈ। ਲੈਣਿਆ ਤੂੰ ਤੂੰ ਤੇਰੇ 'ਚ ਜੋਤ ਰੱਖਣੀ। ਤੋ ਗੁਰੂ ਨਾਨਕ ਦੀ ਗੱਦੀ ਦਾ ਭਾਰ ਉਠਾਉਣ ਯੋਗ ਹੋ ਗਏ। ਤੇ ਦੇਖੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਗੁਰੂ ਰਾਮਦਾਸ ਮਹਾਰਾਜ ਗੁਰਗੱਦੀ ਦੇਣ ਲੱਗੇ ਨਾ, ਗੁਰੂ ਅਮਰਦਾਸ ਇਤਿਹਾਸ 'ਚ ਲਿਖਿਆ ਕਿ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਮੈਂ ਇਹ ਪੰਡ ਚੱਕਣ ਜੋਗਾ ਨਹੀਂ ਹਾਂ, ਇਹ ਬਹੁਤ ਭਾਰੀ ਪੰਡ ਹੈ, ਤੁਸੀਂ ਕਿਸੇ ਹੋਰ ਨੂੰ ਦੇ ਦਿਓ, ਮੋਹਨ ਜਾਂ ਮੋਹਰੀ ਜੀ ਨੂੰ ਦੇ ਦਿਓ, ਮੈਂ ਏਡੀ ਭਾਰੀ ਪੰਡ ਕਿੱਥੋਂ ਚੁੱਕਣਾ। ਨਹੀਂ ਕਹਿੰਦੇ ਪੰਡ ਤੂੰ ਹੀ ਚੁੱਕ ਸਕਦਾ, ਇਹ ਪੰਡ ਸਿਰਫ ਤੂੰ ਹੀ ਚੁੱਕ ਸਕਦਾ, ਤੈਨੂੰ ਹੀ ਦੇ। ਤੇ ਔਰ ਹੈਰਾਨਗੀ ਦੀ ਗੱਲ, ਗੁਰੂ ਸਾਹਿਬਾਂ ਨੇ ਛੋਟੀ ਛੋਟੀ ਉਮਰ, ਗੁਰੂ ਹਰਕ੍ਰਿਸ਼ਨ ਸਾਹਿਬ ਦੀ ਉਮਰ ਕਿੰਨੀ ਕੁ ਹੈ? ਸਵਾ ਪੰਜ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ ਕਿੰਨੀ ਸੀ ਗੁਰਗੱਦੀ ਵੇਲੇ? ਨੌ ਸਾਲ। ਗੁਰੂ ਹਰਿਰਾਏ ਸਾਹਿਬ ਜੀ ਦੀ ਉਮਰ ਕਿੰਨੀ ਸੀ? ਚੌਦਾਂ ਸਾਲ। ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰ ਦੇ ਮਾਲਕ ਦੀ ਉਮਰ ਕਿੰਨੀ ਸੀ ਗੁਰਗੱਦੀ ਵੇਲੇ? ਗਿਆਰਾਂ ਸਾਲ। ਗਿਆਰਾਂ। ਸੱਚੇ ਇਹਦਾ ਉਦੋਂ ਪੰਡ ਚੁੱਕਣ ਯੋਗ ਹੋ ਗਏ ਸੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਪਿਤਾ ਜੀ ਉਹਨਾਂ ਨੂੰ ਗੁਰਗੱਦੀਆਂ ਦਿੰਦੇ। ਤੇ ਕਈ ਅੱਗੇ ਦੀ ਉਮਰ ਦੇ ਬੈਠੇ ਨਹੀਂ, ਇਹ ਪੰਡ ਇਹ ਉਹ ਚੱਕ ਸਕਦੇ। ਆਪਣੇ ਪੁੱਤਰਾਂ ਨੂੰ ਦੇਖੇ, ਪੁੱਤਰ ਚੱਕਣ ਜੋਗੇ। ਮਹਾਰਾਜ ਦੱਸਦੇ ਪਏ ਦੇਖੋ ਸੁਣੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਉਹ ਕਹਿੰਦੇ ਮੱਖਣ ਸ਼ਾਹ ਦੱਸ, ਇਹਨਾਂ ਸਾਰਿਆਂ ਨੂੰ ਕੌਣ ਸਹਾਇਕ ਹੁੰਦਾ? ਜਿਨ੍ਹਾਂ ਜਿਨ੍ਹਾਂ ਦਾ ਨਾਮ ਹੈ ਨੌ ਖੰਡ ਪ੍ਰਿਥਵੀ ਚ ਲਿਆ, ਇਹਨਾਂ ਦਾ ਸਹਾਇਕ ਕੌਣ ਹੁੰਦਾ? ਗੁਰੂ ਨਾਨਕ ਸਾਹਿਬ ਹੁੰਦੇ, ਕਿਉਂਕਿ ਉਹਨਾਂ ਅੱਗੇ ਅਰਦਾਸ ਕਰਦੇ। ਤੇ ਮੱਖਣ ਸ਼ਾਹ ਤੂੰ ਅੰਦਾਜ਼ਾ ਲਾ ਵੀ ਗੁਰੂ ਨਾਨਕ ਦੀ ਪੰਡ ਕਿੰਨੀ ਕੁ ਭਾਰੀ ਹੈ ਜੀ ਗੁਰਗੱਦੀ ਦੀ।
ਕਰੇ ਅਸੂਇਆ ਸੋਢੀ ਸਾਰੇ, ਪਿਖੇ ਪਰਸਪਰ ਹੈ ਰਿਸਵਾਰੇ।
ਮਹਾਰਾਜ ਕਹਿੰਦੇ ਜਿੰਨੇ ਸੋਢੀ ਬੈਠੇ ਨੇ ਨਾ ਇੱਥੇ ਗੱਦੀਆਂ ਲਾ ਕੇ, ਇਹ ਸਾਰੇ ਈਰਖਾ ਕਰਦੇ ਨੇ ਗੁਰੂ ਨਾਨਕ ਸਾਹਿਬ ਜੀ ਨਾਲ। ਇਹ ਸੱਚੇ ਪਾਤਸ਼ਾਹ ਜੀ ਕਹਿੰਦੇ ਮੈਨੂੰ ਵੇਖ ਵੇਖ ਕੇ ਸਾਰੇ ਬਹੁਤ ਰਿਸਦੇ ਨੇ, ਗੁੱਸੇ 'ਚ ਆਉਂਦੇ ਨੇ, ਈਰਖਾ ਕਰਦੇ ਹਨ।
ਨਿਜ ਨਿਜ ਪੂਜਾ ਤੈ ਕਰਵਾਈ, ਕਰੇ ਆਪਣੀ ਅਧਿਕ ਵਡਾਈ।
ਇਹ ਆਪਣੀ ਆਪਣੀ ਪੂਜਾ ਕਰਾਉਂਦੇ ਪਏ ਨੇ, ਆਪਣੀ ਆਪਣੀ ਵਡਿਆਈ ਕਰਾ ਰਹੇ ਨੇ ਮਸੰਦਾਂ ਨੂੰ ਕਹਿ ਕੇ ਜੀ।
ਥਾਨੇ ਦ્વੈਸ਼ ਅਨੇਕ ਪ੍ਰਕਾਰਾ, ਸ਼ਸਤਰਾਦਿਕ ਲੋ ਕਰੇ ਪ੍ਰਹਾਰਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇੰਨੀ ਕੁ ਜ਼ਿਆਦਾ ਦਵੈਸ਼ ਕਰਦੇ ਨੇ, ਸ਼ਸਤਰਾਂ ਦੇ ਨਾਲ ਪ੍ਰਹਾਰ ਵੀ ਕਰ ਦਿੰਦੇ ਨੇ, ਭਾਵ ਗੋਲੀਆਂ ਚਲਾਉਣ ਤੱਕ ਆ ਜਾਂਦੇ ਨੇ, ਬੰਦੂਕਾਂ ਚਲਾਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇੰਨੀ ਜ਼ਿਆਦਾ ਇਹਨਾਂ ਚ ਦਵੈਸ਼, ਜੇਕਰ ਪੱਲੇ ਬੰਨ੍ਹ ਲਿਓ, ਜਿੰਨੀ ਦੁਨੀਆ ਤੁਹਾਡੇ ਨਾਲ ਈਰਖਾ ਕਰੇਗੀ, ਦਵੈਸ਼ ਕਰੇਗੀ, ਓਨਾ ਤੁਸੀਂ ਉੱਪਰ ਜਾਓ, ਉੱਪਰ ਜਾਓ। ਜਿੰਨੇ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਤੁਹਾਡੀ ਮਾਰਕੀਟ, ਤੁਹਾਡੀ ਦੁਨੀਆ ਤੁਹਾਡੇ ਨਾਲ ਈਰਖਾ ਕਰੇਗੀ, ਜੇ ਤੁਸੀਂ ਗੁਰੂ ਨਾਨਕ ਸਾਹਿਬ ਨਾਲ ਜੁੜੇ ਹੋਏ ਹੋ, ਤੁਹਾਡਾ ਵਾਲ ਵੀ ਕੋਈ ਵਿੰਗਾ ਨਹੀਂ ਕਰ ਸਕਦਾ। ਉੱਤੇ ਜਾਓਗੇ ਤੁਸੀਂ, ਜ਼ਿੰਦਗੀ ਦੇ ਉੱਪਰ ਜਾਓ। ਜਿੰਨੀ ਮਰਜ਼ੀ ਦੁਨੀਆ ਤੁਹਾਡੇ ਨਾਲ ਦਵੈਸ਼ ਕਰੇ, ਈਰਖਾ ਕਰੇ, ਤੁਹਾਡੇ ਕਾਰੋਬਾਰ ਨੂੰ ਥੱਲੇ ਲਿਆਉਣਾ ਚਾਹੇ, ਹਾਂ ਤੁਸੀਂ ਜੁੜੇ ਹੋਵੋ ਗੁਰੂ ਨਾਨਕ, ਫਿਰ ਤੁਹਾਡੀ ਪਿੱਠ ਨਹੀਂ ਗੁਰੂ ਨਾਨਕ ਲੱਗਣ ਦਿੰਦੇ। ਉਹ ਕਹਿੰਦੇ ਕਰ ਲਾ ਪੁੱਤਰਾ ਜਿੰਨੀ ਈਰਖਾ ਕਰਨੀ, ਮੇਰੇ ਪੁੱਤਰ ਨੂੰ ਪਹੁੰਚਾ, ਨੁਕਸਾਨ ਪਹੁੰਚਾਉਣ ਦਾ ਯਤਨ। ਇੱਥੇ ਗੁਰੂ ਨਾਨਕ ਬੈਠੇ ਨੇ। ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਕਾਰੋਬਾਰ ਨੂੰ, ਇਹਦੇ ਪਰਿਵਾਰ ਨੂੰ ਥੱਲੇ ਨਹੀਂ ਆਉਣ ਦਿੰਦੇ।
ਗੁਰ ਕੇ ਬੰਸ ਬਿਖੈ ਜਨਮਾਏ, ਆਪਸ ਮੈਂ ਮਤਸਰ ਤਪਤਾਏ।
ਮਹਾਰਾਜ ਕਹਿੰਦੇ ਹੈਰਾਨਗੀ ਦੀ ਗੱਲ ਦੇਖ ਮੱਖਣ ਸ਼ਾਹ, ਇਹ ਗੁਰੂ ਦੀਆਂ ਕੁੱਲਾਂ 'ਚ ਪੈਦਾ ਹੋਏ ਤੇ ਗੁਰੂ ਦੀਆਂ ਕੁੱਲਾਂ 'ਚ ਪੈਦਾ ਹੋ ਕੇ ਵੀ ਇਹ ਤਪਦੇ ਪਏ ਨੇ ਈਰਖਾ ਦੇ ਵਿੱਚ ਜੀ।
ਕਰਿਓ ਖੁਆਵਨ ਸਬਿਖ ਆਹਾਰਾ, ਜਾਂ ਤੇ ਗੁਰਤਾ ਪੋਟ ਉਧਾਰਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹਨਾਂ ਨੇ ਵੇਖ ਜ਼ਹਿਰ ਵਾਲਾ ਖਾਣਾ ਵੀ ਇੱਕ ਦੂਜੇ ਨੂੰ ਖਵਾਇਆ। ਦਾਤਾਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਗੁਰਤਾ ਦਾ ਪੋਟ ਬਹੁਤ ਵੱਡਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰਤਾ ਪੋਟ ਉਧਾਰਾ। ਇਸ ਲਈ ਕਹਿੰਦੇ ਤੂੰ ਅੰਦਾਜ਼ਾ ਲਾ ਵੀ ਜਦੋਂ ਅਸੀਂ ਬੈਠਣਾ ਗੁਰਗੱਦੀ ਤੇ ਪ੍ਰਗਟ ਹੋਣਾ ਤੇ ਇਹਨਾਂ ਲੋਕਾਂ ਨੇ ਤੇ ਹੋਰ ਸੜਨਾ, ਹੋਰ ਹੀ ਉਧਰੋਂ ਸਿੱਖਾਂ ਦੀ ਮਦਦ ਕਰਨੀ ਹੈ, ਇਧਰੋਂ ਇਹਨਾਂ ਲੋਕਾਂ ਨਾਲ ਵੀ ਨਿਬੜਨਾ। ਤਾਂ ਇਹ ਤੇ ਬਕਾਲਾ ਛੱਡਿਆ, ਬਕਾਲਾ ਛੱਡ ਕੇ ਅੰਮ੍ਰਿਤਸਰ ਚਲੇ ਤੇ ਅੰਮ੍ਰਿਤਸਰ ਤੁਹਾਨੂੰ ਪਤਾ ਦਰਵਾਜ਼ੇ ਬੰਦ ਕਰ ਦਿੱਤੇ ਕਿਹਨਾਂ ਨੇ? ਇਹ ਪ੍ਰਿਥੀ ਚੰਦ ਦੀਆਂ ਔਲਾਦਾਂ ਨੇ। ਉਹਨਾਂ ਕਿਹਾ ਹਰਿਮੰਦਰ ਦੇ ਦਰਵਾਜ਼ੇ ਬੰਦ ਕਰ ਦਿਓ, ਜੇ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆ ਕੇ ਬਹਿ ਕੇ ਸਾਰੀ ਸੰਗਤ ਇਹਨਾਂ ਨਾਲ ਜੁੜ ਜਾਣ। ਤਾਂ ਹੀ ਮਹਾਰਾਜ ਜੋ ਥੜੇ ਦੇ ਕੋਲ ਅਕਾਲ ਤਖਤ ਸਾਹਿਬ ਦੇ ਕੋਲ ਥੜਾ ਸਾਹਿਬ, ਉੱਥੇ ਬੈਠ ਕੇ ਪਾਤਸ਼ਾਹ ਜੀ ਬੱਲੇ ਨੂੰ ਚਲੇ ਗਏ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਈਰਖਾ ਕਰ ਤਾਂ ਹੀ ਗੋਲੀ ਚਲਾਈ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚਲਾਈ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਉੱਤੇ ਬਕਾਲੇ ਦੇ ਵਿੱਚ ਇਹਨਾਂ। ਤਾਂ ਹੀ ਦਾਤੇ ਨੇ ਕਿਹਾ ਪਾਪਾ ਕੀਰਤਪੁਰ ਸਾਹਿਬ, ਕੀਰਤਪੁਰ ਸਾਹਿਬ ਗਏ ਸੀ ਪਹਿਲਾਂ। ਮਹਾਰਾਜ ਸਾਰੇ ਪੰਜਾਬ ਦਾ ਚੱਕਰ ਲਾ ਕੇ ਨਾ ਜਦੋਂ ਬਕਾਲਾ ਛੱਡਿਆ ਅੰਮ੍ਰਿਤਸਰ ਤੋਂ, ਫਿਰ ਪੰਜਾਬ ਦਾ ਮਾਲਵੇ ਵੱਲੋਂ ਹੋ ਕੇ ਤਰਨ ਤਾਰਨ ਗੋਇੰਦਵਾਲ ਇੱਧਰੋਂ ਹੋ ਕੇ ਸੱਚੇ ਪਾਤਸ਼ਾਹ ਜੀ ਜਦੋਂ ਕੀਰਤਪੁਰ ਸਾਹਿਬ ਪਹੁੰਚੇ ਤੇ ਵਿਚਾਰੇ ਇੱਥੇ ਵੀ ਮੇਰੇ ਭਰਾ ਦੀ ਸੰਤਾਨ ਰਹਿੰਦੀ ਹੈ, ਤੇ ਇਹਨਾਂ ਨੇ ਵੀ ਈਰਖਾ ਕਰਨੀ, ਇਹਨਾਂ ਕਹਿਣਾ ਵੀ ਇੱਥੇ ਗੁਰੂ ਨਾਨਕ ਦੀ ਜੋਤ ਦੇ ਮਾਲਕ ਆ ਗਏ, ਸਾਰਾ ਚੜਾਵਾ ਇਹਨਾਂ ਨੇ ਲੈ ਲਿਆ। ਮਹਾਰਾਜ ਨੇ ਕਿਹਾ ਆਪਣਾ ਨਗਰ ਵਸਾਉਂਦੇ ਹਾਂ। ਤਾਂ ਹੀ ਅਨੰਦਪੁਰ ਸਾਹਿਬ ਵਸਾਇਆ ਸੱਚੇ ਪਾਤਸ਼ਾਹ, ਆਪਣੀ ਜਗ੍ਹਾ ਮੁੱਲ ਲੈ ਕੇ ਵਸਾਇਆ ਗਰੀਬ ਨਵਾਜ਼ ਪਾਤਸ਼ਾਹ ਜੀ। ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਦਾਤਾ ਜੀ ਕਹਿਣ ਲੱਗੇ ਸੁਣ ਮੱਖਣ ਸ਼ਾਹ, ਇਸੇ ਲਈ ਗੁਰੂ ਨਾਨਕ ਦੀ ਗੱਦੀ ਬਹੁਤ ਭਾਰੀ ਹੈ ਜੀ।
ਤੁਰਕ ਵਿਰੋਧੀ ਗੁਰ ਕਰ ਕੇਰੇ, ਆਪਣਾ ਜੋਰ ਜਨਾਏ ਵਡੇਰੇ।
ਮਹਾਰਾਜ ਕਹਿੰਦੇ ਜਿਹੜੇ ਤੁਰਕ ਵਿਰੋਧੀ ਨੇ ਗੁਰੂ ਘਰ ਦੇ ਨਾਲ ਉਹ ਆਪਣਾ ਜ਼ੋਰ ਵੱਖਰਾ ਜਨਾਉਂਦੇ। ਇੱਕ ਹੋਰ ਮਸਲਾ, ਇੱਕ ਮਸਲਾ ਕੀ ਕਿ ਆ ਜਿਹੜੇ ਈਰਖਾ ਕਰਨ ਵਾਲੇ ਇਹਨਾਂ ਨਾਲ ਨਿਬੜਨਾ, ਇੱਕ ਜਿਹੜੇ ਸਤਿਗੁਰ ਤੇ ਗੁਰੂ ਨਾਨਕ ਦੀ ਸੰਗਤ ਉਹਨਾਂ ਨਾਲ ਸਹਾਇਤਾ ਕਰਨੀ, ਤੀਜੀ ਹਣ ਤੁਰਕਾਂ ਦਾ ਰਾਜ ਚੱਲਦਾ ਪਿਆ, ਤੁਰਕ ਔਰੰਗਜ਼ੇਬ ਦਾ ਰਾਜ ਚੱਲਦਾ ਪਿਆ, ਇਹ ਵੱਖਰੀ ਗੁਰੂ ਨਾਨਕ ਸਾਹਿਬ ਦੇ ਘਰ ਦਾ ਈਰਖਾ ਕਰ। ਤੁਹਾਨੂੰ ਪਤਾ ਜਹਾਂਗੀਰ ਨੇ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ। ਛੇਵੇਂ ਪਾਤਸ਼ਾਹ ਜੀ ਦਾ ਜੱਗਾ ਹੋਇਆ ਸ਼ਾਹਜਹਾਨ, ਹਨਾ, ਅੱਗੋਂ ਔਰੰਗਜ਼ੇਬ ਬੈਠ ਗਿਆ, ਉਹ ਤੇ ਹੋਰ ਜ਼ਿਆਦਾ ਤਪ। ਤੇ ਪਾਤਸ਼ਾਹ ਕਹਿੰਦੇ ਕਿੱਡੀ ਕੁ ਭਾਰੀ ਪੰਡ ਹੋਵੇਗੀ ਵੀ ਇਹਨਾਂ ਨਾਲ ਵੀ ਨਿਬੜਨਾ, ਇਹਨਾਂ ਨਾਲ ਵੀ। ਤੁਰਕ ਜਿਹੜੇ ਨੇ ਇਹ ਆਪਣਾ ਜ਼ੋਰ ਦਿਖਾਉਂਦੇ ਹਨ।
ਕਰਾਮਾਤ ਚਾਹਤ ਹੈ ਦੇਖਾ, ਕੋ ਦਿਖਲਾਵੇ ਬੁੱਧ ਵਿਸ਼ੇਖਾ।
ਮਹਾਰਾਜ ਕਹਿੰਦੇ ਇਹਨਾਂ ਨੂੰ ਸ਼ੌਂਕ ਹੈ ਕਰਾਮਾਤਾਂ ਦੇਖਣ ਦਾ, ਇਹਨਾਂ ਨੇ ਕਹਿਣਾ ਕਰਾਮਾਤਾਂ ਦਿਖਾਓ, ਤੇ ਦਿਖਾਉਂਦੇ ਆਏ ਨੇ ਕਈ ਸਾਡੇ ਖਾਨਦਾਨ 'ਚ, ਉਹ ਇਹਨਾਂ ਨੂੰ ਕਰਾਮਾਤਾਂ ਦਿਖਾਉਂਦੇ ਆਏ, ਇਸ ਲਈ ਇਹਨੂੰ ਸ਼ੌਂਕ ਹੈ ਜੀ ਕਰਾਮਾਤ ਦੇਖਣ ਦਾ ਜੀ।
ਨਟ ਕੀ ਭਾਂਤ ਆਪ ਦਿਖਲਾਵੇ, ਹਰ ਦਰਗਹਿ ਕਿਆ ਮੁਖ ਦਿਖਲਾਵੇ।
ਤੇ ਜਿਹੜੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਇਹਨੂੰ ਜਾ ਕੇ ਦਿਖਾਉਂਦੇ ਪਏ ਨੂੰ ਦਰਗਾਹ 'ਚ ਮੂੰਹ ਕੀ ਦਿਖਾਣਗੇ, ਅਸੀਂ ਦਿਖਾਣੀ ਕੋਈ ਨਹੀਂ। ਗੁਰੂ ਨਾਨਕ ਸਾਹਿਬ ਦੇ ਘਰ ਤੇ ਕਦੀ ਕਰਾਮਾਤ ਨਹੀਂ ਦਿਖਾਈ, ਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਦੇ ਅੱਗੋਂ ਦਿਖਾਣੀ ਹੈ ਜੀ।
ਨੈ ਸੰਤਨ ਮੈਂ ਐਸੀ ਬਾਤ, ਜਿਨਕੇ ਸਦਾ ਬਸਤ ਚਿਤ ਸ਼ਾਂਤ।
ਮਹਾਰਾਜ ਜੀ ਕਹਿੰਦੇ ਨੇ ਸੰਤ ਜਿਹੜੇ ਨੇ ਗੁਰਸਿੱਖ ਜਾਂ ਗੁਰੂ ਸਾਹਿਬ, ਉਹਨਾਂ ਦੇ ਚਿੱਤ ਸ਼ਾਂਤ, ਉਹਨਾਂ ਨੇ ਕਦੀ ਇਹਨਾਂ ਚੀਜ਼ਾਂ 'ਚ ਨਹੀਂ ਫਸਣਾ ਮੱਖਣ ਸ਼ਾਹ। ਇਸ ਲਈ ਗੁਰੂ ਨਾਨਕ ਦੀ ਜਿਹੜੀ ਜੋਤ ਹੈ, ਗੁਰੂ ਨਾਨਕ ਦੇ ਘਰ ਦੀ ਪੰਡ ਬੜੀ ਭਾਰੀ। ਅਜੇ ਪਾਤਸ਼ਾਹ ਜੀ ਦੇ ਕੁਝ ਬਚਨ ਰਹਿੰਦੇ ਆ ਸੱਚੇ ਪਾਤਸ਼ਾਹ ਜੀ ਦੇ, ਉਹ ਬਚਨ ਆਪਾਂ ਪੜ੍ਹਨੇ ਨੇ। ਫਿਰ ਮੱਖਣ ਸ਼ਾਹ ਅੱਗੋਂ ਕੀ ਕਰਦਾ ਹੈ, ਪਾਤਸ਼ਾਹ ਜੀ ਨੇ ਕਿਵੇਂ ਅੱਗੋਂ ਇਤਿਹਾਸ ਲਿਖਿਆ। ਸਮਾਂ ਸਮਾਪਤ ਹੋ ਗਿਆ, ਕੱਲ੍ਹ ਨੂੰ ਅੱਗੇ ਆਪਾਂ ਵਿਚਾਰਾਂ ਦੀ ਲੜੀ ਤੋਰਨੀ। ਆਓ ਪਿਤਾ ਜੀ ਦੇ ਚਰਨਾਂ ਨਾਲ ਜੁੜੀਏ, ਪਿਆਰ ਦੇ ਨਾਲ ਸਾਰੇ ਆਖਣਾ ਕਰੋ ਜੀ। ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧਿ ਆਵੇ ਤਾਏ, ਘਰ ਨੌ ਨਿਧਿ ਆਵੇ ਤਾਏ।
ਕਰ ਨੌ ਨਿਧਿ ਆਵੇ ਧਾਏ, ਕਰ ਨੌ ਨਿਧਿ ਆਵੇ ਧਾਏ।
ਘਰ ਨੌ ਨਿਧਿ ਆਵੇ ਤਾਏ, ਘਰ ਨੌ ਨਿਧਿ ਆਵੇ ਤਾਏ।
ਕਰ ਨੌ ਨਿਧਿ ਆਵੇ ਧਾਏ, ਕਰ ਨੌ ਨਿਧਿ ਆਵੇ ਧਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।